ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਜਗਦੀਪ ạtਵਾਲ ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਇਹ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਐਮਸੀਏ ਦੇ ਐਕਸ਼ਨ ਨੇ ਇਸ ਇਲੈਕਸ਼ਨਾਂ ਦੇ ਵਿੱਚ ਹਰ ਇੱਕ ਪਾਰਟੀ ਹਰ ਇੱਕ ਵਰਗ ਹਰ ਕੈਂਡੀਡੇਟ ਨੂੰ ਜਿਸ ਤਰ੍ਹਾਂ ਸਮਗਰੀ ਦੀ ਲੋੜ ਆ ਸੋ ਸਭ ਨੂੰ ਬੇਨਤੀ ਹੈ ਕਿ ਇੱਕੋ ਕਾਊਂਟਰ ਤੇ ਅੰਮ੍ਰਿਤਸਰ ਇੱਕੋ ਕਾਊਂਟਰ ਆ ਜਿੱਥੇ ਹਰ ਪਾਰਟੀ ਦਾ ਹਰ ਤਰ੍ਹਾਂ ਦਾ ਸਮਾਨ ਸਮਗਰੀ ਮਿਲ ਰਹੀ ਆ ਪਰ ਲੱਗਦਾ ਕਿ ਚੋਣ ਪ੍ਰਚਾਰ ਦੇ ਵਿੱਚ ਕਿੰਨੀ ਲੋੜ ਹੁੰਦੀ ਸਮਗਰੀ ਦੀ ਸਮਗਰੀ ਦੀ ਹਰ ਕੈਂਡੀਡੇਟ ਨੂੰ ਤੇ ਹਰ ਪਾਰਟੀ ਨੂੰ ਵੱਧ ਤੋਂ ਵੱਧ ਆਪਣੀ ਪਾਰਟੀ ਦੀ ਐਡਵਰਟਾਈਜ਼ਮੈਂਟ ਵਾਸਤੇ ਤੇ ਆਪਣੀ ਕੈਂਡੀਡੇਟ ਦੀ ਇੱਕ ਪਾਰਟੀ ਦੀ ਪਛਾਣ ਜੋ ਕਿ ਸਮਗਰੀ ਤੋਂ ਬਗੈਰ ਅਧੂਰੀ ਆ ਸੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਸਮਗਰੀ ਆ ਇੱਕੋ ਕਾਊਂਟਰ ਦੇ ਆਕੇ ਹਰ ਪਾਰਟੀ ਵਰਗ ਦੇ ਪ੍ਰਾਪਤ ਕਰ ਸਕਦੇ ਨੇ ਮੇਰਾ ਨਾਮ ਆਤੂਤ ਬੁਰਜੀ ਕਿਸ ਪਾਰਟੀ ਦੇ ਹੋ ਜਿਸ ਕਿਸ ਜਗ੍ਹਾ ਤੇ ਪਹੁੰਚੇ ਜ ਸਮਾਨ ਲੈਣ ਆਕਾਲੀ ਦਲ ਤੋਂ ਜੀ ਹਾਂ ਜੀ ਤੇ ਅੰਡਾਵਲਟੀ ਚੌਂਕ ਆਪਾਂ ਆਏ ਆ ਸਮਾਨ ਲੈਣ ਵਾਸਤੇ ਪਾਰਟੀ ਦਾ ਕਿਹੜੀ ਕਿਹੜੀ ਪਾਰਟੀ ਦਾ ਕੈਮਡਾ ਨੇ ਬਾਈ ਵੇ ਇਤੋਂ ਸਾਰੀਆਂ ਪਾਰਟੀਆਂ ਦਾ ਸਮਾਨ ਮਿਲ ਰਿਹਾ ਜੀ ਜਿਹੜੀਆਂ ਸਹੀ ਪਾਰਟੀਆਂ ਆਜ਼ਾਦ ਤੋਂ ਇਲਾਵਾ ਹਰ ਪਾਰਟੀ ਦਾ ਸਮਾਨ ਮਿਲ ਰਿਹਾ ਜੀ ਕਿੰਨਾ ਲੱਗਾ ਕਿ ਖੱਜਲ ਖਰਾਬ ਹੋਣ ਦੀ ਜਰੂਰਤ ਨਹੀਂ ਖੱਜਲ ਖਰਾਬ ਤਾਂ ਪਹਿਲੀ ਵਾਰੀ ਤਾਂ ਹੋਣਾ ਪੈਂਦਾ ਲੱਭਣਾ ਪੈਂਦੀ ਦੁਕਾਨ ਹੁਣ ਲੱਭ ਗਿਆ ਹੁਣ ਤਾਂ ਕੋਈ ਗੱਲ ਹੀ ਨਹੀਂ ਹੈਗੀ ਸੁਣਾ ਵਾ ਕਿ ਤੁਸੀਂ ਇੱਕ ਦੁਕਾਨ ਤੇ ਪਹੁੰਚੇ ਜੀ ਸਾਰਾ ਸਮਾਨ ਮਿਲ ਗਿਆ ਜੀ ਸਾਰਾ ਸੰਸਬ ਸਾਰਾ ਸਮਾਨ ਜੀ ਸਾਰਾ ਹੀ ਸਮਾਨ ਮਿਲ ਗਿਆ ਜੀ ਬਕੇ ਖੱਜਲ ਖਰਾਬ ਨਹੀਂ ਹੋਣਾ ਪਏਗਾ ਹੁਣ ਕਿਦੇ ਕਦੀ ਕੋਈ ਦੁਕਾਨ ਤੋਂ ਕਦੀ ਕੋਈ ਦੁਕਾਨ ਤੇ ਕੋਈ ਦੁਕਾਨ ਬਿਲਕੁਲ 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 ਯਾ ਇੰਨੇ ਹੈਗਾ ਜੀ ਇੱਕ ਦੁਕਾਨ ਤੋਂ ਸਾਰਾ ਸਮਾਨ ਮਿਲ ਰਿਹਾ ਪੂਰਾ ਪ੍ਰਚਾਰ ਕਿਦਾਂ ਚੱਲ ਰਿਹਾ ਜੀ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਜੀ ਇਲੈਕਸ਼ਨ ਜਿੱਤਾਂਗੇ ਅਸੀਂ ਪਰ ਲੱਗਦਾ ਸਮਗਰੀ ਤੋਂ ਬਿਨਾ ਪ੍ਰਚਾਰ ਸਹੀ ਨਹੀਂ ਹੁੰਦਾ ਜੀ ਇੱਕ ਓਏ ਇਹਦੇ ਫਰਕ ਪੈਂਦਾ ਹੈ ਜੀ ਸਮਗਰੀ ਤੋਂ ਸਮਗਰੀ ਹੁੰਦੀ ਆ ਜਦੋਂ ਲਾਇਆ ਹੁੰਦਾ ਕੇ ਸਮਾਨ ਪਤਾ ਲੱਗਦਾ ਪਾਰਟੀ ਦਾ ਕੋਈ ਹੈ ਆ ਦੇ ਨਹੀਂ ਉਧਾਂ ਤੇ ਕੋਈ ਪਤਾ ਨਹੀਂ ਲੱਗਦਾ ਕੀ ਪਰੰਦੇ ਕੀ ਕਰਦੇ ਜੇ ਆਪਾਂ ਕੋ ਗੱਲ 'ਚ ਕੋਈ ਢੰਡਾ ਨਹੀਂ ਲਾਇਆ ਕਿ ਹੱਥੇ ਨਹੀਂ ਪੜਿਆ ਤੇ ਕਿਸੇ ਨੂੰ ਕੀ ਪਤਾ ਲੱਗਾ ਕਿਹੜੀ ਪਾਰਟੀ ਤੁਰੇ ਫਿਰਦੇ ਆਂ ਦੂਰੋਂ ਆਉਣ ਨਾਲ ਪਤਾ ਲੱਗਦਾ ਕਿ ਕਾਲੀ ਦਲ ਦੇ ਤੁਰੇ ਫਿਰਦੇ ਆ ਠੀਕ ਹੈ ਮੇਰਾ ਨਾਮ ਅਸ਼ਰਫ ਹੈ ਕੌਨ ਸਾ ਡਰੈਸ ਹੈ ਆਪਕਾ ਮੇਰਾ ਮੁਜ਼ਫਫਨਗਰ ਜ਼ਿਲ੍ਹਾ ਮੁਜ਼ਫਫਨਗਰ ਹੈ ਕੀ ਕਰਨਾ ਚਾਹੋਗੇ ਕਿ ਕਿੰਨੀ-ਕਿੰਨੀ ਸਮਗਰੀ ਆਪਕੇ ਪਾਸ ਹੈ ਮੇਰੇ ਪਾਸ ਕਾਂਗਰਸ ਭਾਜਪਾ ਦੀ ਨਿਰਦੇਲੀਆ ਕਾਲੀ ਦਲ ਔਰ ਆਜ਼ਾਦ ਉਮੀਦਵਾਰ ਦੀ ਸਭ ਸਮਗਰੀ ਹੈ ਤੋ ਕਿਤਨਾ ਰੱਟ ਪੜ ਰਿਹਾ ਹੈ ਰਸ ਰਸ ਤੋ ਸਰ कौन सी रास्ता तो है ही नहीं आप देख रहे हैं ग्राह यहाँ पे क्योंकि मिला समय कम है बस सिर्फ ये समय कम है समय की कीमत है सर वोटों में इस सामग्री की कितनी लोड पड़ती है लोड की इसकी जरूरत तो पड़ती है लाख रुपये की कम से कम एक वार्ड में लाख रुपये की तो लग जाती है चार पार्टी के अदर पार्टी के भी रखे हुए अपने अदर पार्टी का आजाद उम्मीदवार के हैं कितनी जरूरत पड़ती है सामग्री की बता एक लाख रुपए की कम से कम जरूरत पड़ जाती है एक लाख रुपये की जरूरत होती है प्रचार करने के लिए कितनी जुरूरी? एक लाख रुपए की पड़ती है जी कम से कम सामग्री की जरूरी होती है प्रचार में ये सामग्री जरूरी होती है इससे ही प्रचार होगा इसी से प्रचार होगा लोग आ रहे हैं आ रहे हैं लोग अभी लोग आने शुरू हुए हैं अभी क्योंकि उनको पता चला है तो अब आने शुरू हुए एड्रेस ही नहीं पता था गुपिंद सिंह ਕਿਸ ਜਗ੍ਹਾ ਤੇ ਪਹੁੰਚੇ ਤੇ ਕੀ ਲੈਣ ਆਏ ਤੁਸੀਂ ਅਸੀਂ ਕੋਇਨ ਰੋਡ ਤੇ ਪਹੁੰਚੇ ਆ ਤੇ ਚੋਣ ਸਮਗਰੀ ਲੈਣ ਵਾਸਤੇ ਆਏ ਆ ਕਿਹੜੀ ਕਿਹੜੀ ਪਾਰਟੀ ਦਾ ਸਾਮਾਨ ਮਿਲ ਰਿਹਾ ਜੀ ਇਤੋਂ ਹਰੇਕ ਪਾਰਟੀ ਦਾ ਸਾਮਾਨ ਮਿਲਦਾ ਆ ਭਾਵੇਂ ਆਜ਼ਾਦ ਹੋਵੇ ਕਿਹੜੀ ਵੀ ਪਾਰਟੀ ਕਾਲੀ ਦਲ ਭਾਜਪਾ ਆਪ ਕਾਂਗਰਸ ਹੋਵੇ ਸਾਰੀਆਂ ਪਾਰਟੀਆਂ ਦਾ ਇੱਕ ਜਗ੍ਹਾ ਤੋਂ ਸਾਮਾਨ ਮਿਲਦਾ ਜਿਹੜਾ ਪਹਿਲੇ ਪਿਛਲੇ ਕਹਾਂ ਤੇ ਦੇਖੇ ਜਾਂਦੇ ਸਮਗਰੀ ਵਾ ਤੇ ਬੜਾ ਖੱਜਲ ਖਰਾਬ ਹੋਣਾ ਪੈਂਦਾ ਸੀ ਉਹ ਪਹਿਨੀ ਵਾਰ ਅਹੀਂ ਵੀ ਆਏ ਇਲੈਕਸ਼ਨ ਲੜਨੇ ਤੇ ਬਹੁਤ ਖਰਾਬ ਆਏ ਆ ਮਿਲਦੀ ਐ ਸਮਗਰੀ ਤੇ ਵਧੀਆ ਜਗ੍ਹਾ ਆ ਸਾਰਾ ਸਾਮਾਨ ਮਿਲ ਗਿਆ ਜੀ ਸਾਰਾ ਸਾਮਾਨ ਮਿਲ ਗਿਆ ਕਹਿ ਹੋਇਆ ਲੱਗਿਆ ਸਾਰੀਆਂ ਪਾਰਟੀਆਂ ਦਾ ਇੱਕ ਇਕੋ ਦੁਕਾਨ ਤੇ ਮਿਲੇ ਹਾਂਜੀ ਬਹੁਤ ਵਧੀਆ ਲੱਗਾ ਬਹੁਤ ਵਧੀਆ ਲੱਗਾ